ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਲਗਾਤਾਰ ਸੂਚਨਾਵਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਨੇ ਵੱਖ-ਵੱਖ ਕਾਰਪੋਰੇਸ਼ਨਾਂ, ਬੋਰਡਾਂ, ਡਿਪਾਰਟਮੈਂਟਾਂ ਦੀਆਂ ਜ਼ਮੀਨਾਂ ਜਿੰਨੀਆਂ ਵੀ ਉਹਨਾਂ ਨੂੰ ਲੱਗਦੀਆਂ ਨੇ ਕਿ ਵੇਚੀਆਂ ਜਾ ਸਕਦੀਆਂ ਨੇ, ਉਹਨਾਂ ਦਾ ਰਿਕਾਰਡ ਇਕੱਠਾ ਕਰਨ ਦਾ ਫੈਸਲਾ ਤਾਂ ਕੀਤਾ ਹੀ ਹੈ। ਹੁਣ ਆਰਡਰ ਜਿਹੜੇ ਨੇ ਅੱਗੇ ਲਾਗੂ ਹੋਣੇ ਵੀ ਸ਼ੁਰੂ। ਅੱਜ ਹੋਰ ਜ਼ਮੀਨਾਂ ਦਾ ਬਿਊਰਾ ਤੁਹਾਡੇ ਨਾਲ ਸਾਂਝਾ ਕਰਾਂ। ਹਾਲਾਂਕਿ ਇਹ ਗੱਲਾਂ ਕਿਸ ਕਨਸੈਪਟ 'ਚ, ਕਿਸ ਸੰਦਰਭ 'ਚ ਵਾਪਰ ਰਹੀਆਂ ਨੇ ਤੇ ਉਹਦੇ ਨਾਲ ਵੀ ਸਾਂਝ ਪਵਾਉਂਦੇ ਹਾਂ। ਤੇ ਦੂਸਰਾ ਪਹਿਲੂ, ਦੂਸਰੀ ਗੱਲ ਇਹ ਕਿ ਹਰਿਆਣੇ ਦੇ ਇੱਕ ਆਈਪੀਐਸ ਅਫਸਰ ਖੁਦਕਸ਼ੀ ਕਰਨ ਤੋਂ ਬਾਅਦ ਦਿੱਤੇ ਖੁਦਕਸ਼ੀ ਨੋਟ ਤੇ ਇੰਨੇ ਦਿਨਾਂ ਤੋਂ ਲਗਾਤਾਰ ਉਹਦਾ ਦਾਹ ਸੰਸਕਾਰ ਨਾ ਕਰ ਸਕਣਾ ਜਾਂ ਨਾ ਉਹਦੇ ਪੋਸਟਮਾਰਟਮ ਦਾ ਸਵਾਲ ਲਗਾਤਾਰ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਚਰਚਾ ਵੱਡੇ ਪੱਧਰ ਤੇ ਦੇਸ਼ ਭਰ ਦੇ ਵਿੱਚ ਹੁਣ ਫੈਲਦੀ ਜਾ ਰਹੀ ਹੈ। ਉਹਦਾ ਇੱਕ ਪੋਲੀਟੀਕਲ ਐਂਗਲ ਇਸ ਲੈਵਲ ਤੇ ਹੈ, ਕਿਉਂਕਿ ਉਹ ਦਲਿਤ ਕਮਿਊਨਿਟੀ ਨਾਲ ਸੰਬੰਧਿਤ ਸੀਗੇ ਤੇ ਇਸ ਕਰਕੇ ਦਲਿਤ ਕਮਿਊਨਿਟੀ ਕਿਸ ਢੰਗ ਦੀ ਪੀੜਤ ਹੈ ਇਹ ਸਾਰੇ ਸਿਸਟਮ ਦੇ ਵਿੱਚ, ਸਵਾਲ ਉੱਥੇ ਚੱਲਣ ਲੱਗ ਗਿਆ। ਹੁਣ ਸੋਨੀਆ ਗਾਂਧੀ ਉਹਨਾਂ ਦੀ ਪਤਨੀ ਨੂੰ ਚਿੱਠੀ ਲਿਖਦੇ ਨੇ, ਚਰਨਜੀਤ ਚੰਨੀ ਉਹਨਾਂ ਦੇ ਘਰ ਜਾ ਕੇ ਆਉਂਦੇ ਨੇ, ਸਾਬਕਾ ਚੀਫ ਮਿਨਿਸਟਰ, ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਘਰ ਜਾ ਕੇ ਆਉਂਦੇ ਨੇ ਤੇ ਇਹ ਮਾਮਲਾ ਪੂਰੀ ਤਰ੍ਹਾਂ ਇੱਕ ਵੱਡਾ ਰੂਪ ਲੈ ਰਿਹਾ। ਇਹਦਾ ਅਸਰ ਦੂਰ ਦਰਾਜ ਤੱਕ ਵੀ ਪੈਣ ਦੀ ਸੰਭਾਵਨਾ ਹੈ, ਸਿਆਸੀ ਅਸਰ ਜਿਹੜਾ ਉਸ ਲੈਵਲ ਦੇ ਉੱਤੇ ਪੈਂਦਾ। ਇਹਦੀ ਡਿਟੇਲ ਕੀ ਹੈ, ਕਿਸ ਕਿੱਥੇ ਖੜਾ ਮਾਮਲਾ, ਕੀ ਕੋਈ ਐਕਸ਼ਨ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਹਦੇ ਤੇ ਵੀ ਗੱਲ ਕਰਾਂਗੇ। ਆਮ ਤੌਰ ਤੇ ਮੁੱਖ ਮੰਤਰੀ ਦਾ ਮਿਲਣਾ ਗਵਰਨਰ ਨੂੰ, ਇਹ ਨਾਰਮਲ ਗੱਲਾਂ ਵੀ ਕਈ ਵਾਰ ਹੋ ਜਾਂਦੀਆਂ, ਕੁਝ ਬਹੁਤ ਮਹੱਤਵਪੂਰਨ ਹੁੰਦੀਆਂ ਨੇ, ਕੁਝ ਰੂਟੀਨ ਦੀਆਂ ਹੁੰਦੀਆਂ ਨੇ। ਪਰ ਆਮ ਆਦਮੀ ਪਾਰਟੀ ਦੇ ਪੰਜਾਬ ਚ ਆਉਣ ਤੋਂ ਬਾਅਦ ਤੇ ਗਵਰਨਰ ਜਿਹੜੇ ਵੱਖ-ਵੱਖ ਰਹੇ, ਉਹਨਾਂ ਦਾ ਵਿਵਹਾਰ ਜਾਂ ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਉਸ ਪੱਧਰ ਤੇ ਨਾ ਬੈਠਣਾ, ਜਦੋਂ ਚੀਫ ਮਿਨਿਸਟਰ ਜਾਂਦੇ ਨੇ, ਬਹੁਤ ਘੱਟ ਵਾਰ ਮੇਰੇ ਖਿਆਲ ਨਾਲ ਗਵਰਨਰ ਤੇ ਚੀਫ ਮਿਨਿਸਟਰ ਦੀ ਮੀਟਿੰਗ ਹੁੰਦੀ ਹੈ, ਤਾਂ ਉਹ ਇੱਕ ਖਾਸ ਤਰ੍ਹਾਂ ਦੇਖੀ ਜਾਂਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰਾਮਪੁਰੇ ਫੂਲ ਦੇ ਇੱਧਰ ਇੱਕ ਪੁਲ ਦਾ, ਰੇਲਵੇ ਪੁਲ ਦਾ ਉਦਘਾਟਨ ਕਰਨ ਤੋਂ ਬਾਅਦ ਸ਼ਾਮੀ ਪੰਜਾਬ ਰਾਜ ਭਵਨ ਜਾਂਦੇ ਨੇ ਤੇ ਰਾਜ ਭਵਨ ਦੇ ਵਿੱਚ ਕਿਹੜੀਆਂ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਕੀ ਗੱਲਬਾਤ ਕਰਕੇ ਆਏ ਹੋਣਗੇ, ਕੀ ਕੀ ਚੀਜ਼ਾਂ ਨੇ, ਉਹ ਵੀ ਗੱਲ ਚਰਚਾ ਕਰਾਂ। ਪਰ ਸਭ ਤੋਂ ਪਹਿਲਾਂ ਪੰਜਾਬ ਦੀ ਹੋਂਦ ਨਾਲ ਜੁੜੀ ਹੋਈ ਗੱਲ, ਔਰ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਸਰਕਾਰਾਂ ਸੰਵੇਦਨਹੀਣ ਹੋ ਗਈਆਂ ਨੇ। ਸਰਕਾਰਾਂ ਜੇਕਰ ਦਬਾਅ ਵੀ ਬਣਦਾ, ਕੁਝ ਦੇਰ ਲਈ ਪਿੱਛੇ ਹਟਦੀਆਂ ਨੇ, ਪਰ ਉਹ ਆਪਣੀ ਪਾਲਿਸੀ ਨੂੰ ਅੱਗੇ ਵਧਾਉਂਦੀਆਂ ਰਹਿੰਦੀਆਂ ਨੇ। ਜਿਵੇਂ ਕੇਂਦਰ ਦੀ ਸਰਕਾਰ ਨੇ ਜਦੋਂ ਵੱਡਾ ਕਿਸਾਨ ਅੰਦੋਲਨ ਹੋਇਆ, ਤਿੰਨ ਸੌ ਅਠੱਤਰ ਦਿਨਾਂ ਦੇ ਕਰੀਬ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਡਟੇ ਰਹੇ। ਉਦੋਂ ਬਾਅਦ ਤਿੰਨ ਬਿੱਲ ਜਿਹੜੇ ਸੀ ਉਹ ਵਾਪਸ ਤਾਂ ਲੈ ਲਏ, ਪਰ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਬਿੱਲਾਂ ਨੂੰ ਪ੍ਰੈਕਟੀਕਲ ਅੰਜਾਮ ਦੇਣ ਦੇ ਵਾਸਤੇ ਕੋਈ ਪਾਲਿਸੀ ਦੇ ਪੱਧਰ ਤੇ ਆਉਂਦਾ ਰਿਹਾ, ਕੋਈ ਕਿਸੇ ਐਗਜ਼ੈਕਟਿਵ ਆਰਡਰ ਦੇ ਪੱਧਰ ਤੇ ਆ ਰਿਹਾ। ਉਹ ਅਜੇ ਤੱਕ ਵੀ ਉਹ ਦਿਸ਼ਾ ਜਿਹੜੀ ਸਰਕਾਰ ਨੇ ਫੜੀ ਹੋਈ ਹੈ ਤੇ ਉਸੇ ਪਾਸੇ ਆ ਰਿਹਾ। ਇਸੇ ਤਰ੍ਹਾਂ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ, ਵੱਡੇ ਪੱਧਰ ਤੇ ਵਿਰੋਧ ਹੋਇਆ। ਪੰਜਾਬ ਦੀ ਸਰਕਾਰ ਨੇ ਉਹਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਉਹਨੂੰ ਅੱਗੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦ ਲੋਕਾਂ ਦਾ ਵੱਡਾ ਉਭਾਰ ਦੇਖਿਆ ਕਿ ਹੁਣ ਇਹਨੂੰ ਠੱਲ ਪਾਉਣਾ ਮੁਸ਼ਕਲ ਹੈ, ਉਹ ਪਾਲਿਸੀ ਵਾਪਸ ਲੈ ਲਈ। ਤੇ ਜਦੋਂ ਪਾਲਿਸੀ ਵਾਪਸ ਲੈਣ ਤੋਂ ਬਾਅਦ ਜਿਹੜੀਆਂ ਲੜ ਰਹੀਆਂ ਧਿਰਾਂ ਹੁੰਦੀਆਂ ਨੇ ਉਹ ਰਿਲੈਕਸ ਹੋ ਜਾਂਦੀਆਂ, ਉਹ ਆਮ ਤੌਰ ਦੇ ਉੱਤੇ ਹੋ ਜਾਂਦਾ ਵੀ ਆਪਾਂ ਵੱਡੀ ਲੜਾਈ ਜਿੱਤ ਲਈ ਹੈ, ਇੱਕ ਵੱਡੀ ਲੜਾਈ ਸੀ। ਇਸੇ ਦੌਰਾਨ ਜ਼ਿਆਦਾ ਕੰਮ ਤੇਜ਼ੀ ਨਾਲ ਸ਼ੁਰੂ ਕਰਦੇ ਨੇ ਪ੍ਰਸ਼ਾਸਨ ਤੇ ਸਰਕਾਰ। ਉਹ ਐਸਾ ਤਾਣਾ ਬੁਣਦੀਆਂ ਨੇ ਕਿ ਜਥੇਬੰਦੀਆਂ ਤੇ ਲੜਨ ਵਾਲੇ ਲੋਕ ਨਾ ਕੇਵਲ ਥੱਕ ਜਾਣ ਬਲਕਿ ਉਲਝਣ 'ਚ ਵੀ ਪੈ ਜਾਣ, ਕਨਫਿਊਜ਼ਨ 'ਚ ਵੀ ਪੈ ਜਾਣ ਕਿ ਰੋਜ਼ ਅੰਦੋਲਨ ਵੀ ਕਿਵੇਂ ਹੋਣਗੇ, ਰੋਜ਼ ਹਰ ਗੱਲ ਤੇ ਕਿਵੇਂ ਅੱਗੇ ਜਾ ਕੇ ਇਹਦਾ ਵਿਰੋਧ ਉਸ ਲੈਵਲ ਦੇ ਉੱਤੇ ਸੰਗਠਿਤ ਰੂਪ ਦੇ ਵਿੱਚ ਕੀਤਾ ਜਾਵੇ। ਉਹ ਸਾਰੀਆਂ ਚੀਜ਼ਾਂ ਵਾਪਰੀਆਂ। ਇਸੇ ਦੌਰਾਨ ਹੀ ਪੰਜਾਬ ਗਵਰਨਮੈਂਟ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਰੱਖੀ। ਇੱਕ ਫੈਸਲਾ ਉਹਨੇ ਇਹ ਕੀਤਾ ਕਿ ਪੰਜਾਬ ਦੀਆਂ ਸ਼ਾਮਲਾਟ ਜ਼ਮੀਨਾਂ ਜਿਹੜੀਆਂ ਨੇ, ਇਹਨਾਂ ਨੂੰ ਕਿਸ ਢੰਗ ਦੇ ਨਾਲ ਹਾਸਲ ਕੀਤਾ ਜਾਏ ਮਤੇ ਪਵਾ ਕੇ, ਤੇ ਪੰਜਾਬ ਦੀਆਂ ਪੰਚਾਇਤਾਂ ਦੇ ਖਾਤਿਆਂ 'ਚ ਪਿਆ ਪੈਸਾ ਕਿਸ ਢੰਗ ਦੇ ਨਾਲ ਹਾਸਲ ਕੀਤਾ ਜਾਏ, ਤੇ ਇਹਦੇ ਨਾਲ ਬਾਕੀ ਦੀਆਂ ਇੱਕ ਚਿੱਠੀ ਕੱਢ ਕੇ ਬੋਰਡਾਂ, ਕਾਰਪੋਰੇਸ਼ਨਾਂ ਤੇ ਵਿਭਾਗਾਂ ਦੀਆਂ ਖਾਲੀ ਪਈਆਂ ਜਗ੍ਹਾ, ਉਹਨੂੰ ਸ਼ਬਦਾਵਲੀ ਬਹੁਤ ਬਿਹਤਰ ਯੂਜ਼ ਕੀਤੀ ਜਾਂਦੀ ਹੈ, ਜਿਹੜੀ ਅਕਾਲੀ ਦਲ ਦੀ ਸਰਕਾਰ ਨੇ ਉੱਨੀ ਸੌ ਸਤਾਨਵੇਂ ਵਾਲੀ ਪਾਲਿਸੀ ਦੇ ਮੁਤਾਬਕ ਉਸ ਦੌਰ ਦੇ ਵਿੱਚ ਵੀ ਲਾਗੂ ਕੀਤੀ ਸੀ। ਬਿਹਤਰੀਨ ਲਾਭਕਾਰੀ ਵਰਤੋਂ ਉਹਨਾਂ ਜ਼ਮੀਨਾਂ ਦੀ ਕਿਵੇਂ ਹੋ ਸਕਦੀ ਹੈ ਕਿ ਉਹਨਾਂ ਜ਼ਮੀਨਾਂ ਨੂੰ ਜਿਹੜੀਆਂ ਇਸ ਲੈਵਲ ਦੇ ਉੱਤੇ ਪਈਆਂ। ਹੁਣ ਉਹ ਜ਼ਮੀਨਾਂ ਦੀ ਲਾਭਕਾਰੀ ਵਰਤੋਂ ਦਾ ਮਤਲਬ ਕੀ ਹੈ ਕਿ ਜਿਹੜੀਆਂ ਇਹ ਜ਼ਮੀਨਾਂ ਨੇ, ਜਿਹੜੀਆਂ ਸ਼ਹਿਰਾਂ ਦੇ ਅੰਦਰ ਪਈਆਂ ਨੇ, ਉਹਨਾਂ ਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਗਈ ਹੈ, ਉਹਨਾਂ ਨੂੰ ਵੇਚਿਆ ਜਾਏ। ਵੇਚ ਕੇ ਲਾਭਕਾਰੀ ਦਾ ਮਤਲਬ ਹੈ ਜਿਵੇਂ ਆਮ ਸਧਾਰਨ ਕੋਈ ਲੋਕ ਇਹ ਕਹਿੰਦੇ ਹੁੰਦੇ ਨੇ ਕਿ ਆਪਾਂ ਆਹ ਜ਼ਮੀਨ ਹੈ ਇੱਕ ਏਕੜ ਇੱਥੇ ਵੇਚ, ਮਤਲਬ ਵੇਚ ਦਿੰਦੇ ਹਾਂ, ਇਹ ਏਕੜ ਜ਼ਿਆਦਾ ਪੈਸਿਆਂ ਦਾ, ਕਿਤੇ ਦੂਰ ਦੁਰਾਡੇ ਦਸ ਏਕੜ ਆ ਜਾਣਗੇ ਇਹਦੇ ਤਾਂ ਜਾ ਕੇ ਯੂਪੀ ਵਗੈਰਾ ਚ ਇੱਕ ਫਾਰਮ ਲੈ ਲਾਂਗੇ ਤੇ ਜ਼ਿੰਦਗੀ ਚਲਾਵਾਂਗੇ। ਉਹ ਹੁੰਦਾ ਇੱਕ ਅਲੱਗ ਟਾਈਪ ਦਾ ਮਾਮਲਾ।
ਪਰ ਇੱਥੇ ਸਰਕਾਰਾਂ, ਇਹ ਤੋਂ ਪਹਿਲਾਂ ਤੁਸੀਂ ਕਿੰਨੀਆਂ ਚੀਜ਼ਾਂ ਦੇਖ ਸਕਦੇ। ਇਹ ਤੋਂ ਪਹਿਲਾਂ P S P C L ਦੀ ਜ਼ਮੀਨ ਕਿਵੇਂ ਖਰੀਦੀ ਜਾਣੀ ਹੈ, ਉਹਨਾਂ ਦੇ ਮੁਲਾਜ਼ਮ ਇਹਦਾ ਵਿਰੋਧ ਕਰ ਰਹੇ ਨੇ ਲਗਾਤਾਰ ਕਿ ਨਹੀਂ, ਸਾਡੀਆਂ ਜ਼ਮੀਨਾਂ ਅਸੀਂ ਨਹੀਂ ਵੇਚਣ ਦਿਆਂਗੇ। ਇਸੇ ਢੰਗ ਦੇ ਨਾਲ ਮੰਡੀ ਬੋਰਡ ਦੀ ਜਿਹੜੀ ਜ਼ਮੀਨ ਹੈ, ਜਿਹੜੀ ਮੰਡੀ ਬਣੀ ਹੋਈ ਹੈ ਗਿਆਰਾਂ ਫੇਜ਼ ਦੇ ਵਿੱਚ ਬਾਰਾਂ ਏਕੜ ਦੀ, ਉਹਨੂੰ ਵੇਚਣ ਦਾ ਫੈਸਲਾ ਮੰਡੀ ਬੋਰਡ ਨੇ, ਫੁੱਲ ਬੋਰਡ ਨੇ ਰੈਜੂਲੇਸ਼ਨ ਕਰਕੇ ਪੁੱਡਾ ਦੇ ਹਵਾਲੇ ਕਰਨ ਦਾ ਇੱਕ ਮਤਾ ਪਾ ਦਿੱਤਾ ਹੋਇਆ। ਔਰ ਇਹਦੇ ਨਾਲ ਅਗਲੀਆਂ ਜਿਹੜੀਆਂ ਜ਼ਮੀਨਾਂ ਸ਼ਹਿਰਾਂ 'ਚ ਪੰਜਾਬ ਐਗਰੋ ਦੀ ਪਈ ਹੋਏਗੀ, ਪੰਜਾਬ ਐਗਰੋ ਇੰਡਸਟਰੀਅਲ ਕਾਰਪੋਰੇਸ਼ਨ ਦੀ ਪਈ ਹੋਏਗੀ ਜਾਂ ਕਿਸੇ ਅਲੱਗ ਟਾਈਪ ਦੇ ਕਿਸੇ ਹੋਰ ਖੇਤਰਾਂ ਦੇ ਵਿੱਚ ਪਈ ਹੋਏਗੀ, ਉਹ ਸਾਰੀਆਂ ਤੇ ਨਜ਼ਰ। ਹੁਣ ਕੁਝ ਇਹ ਜਿਹੜੀਆਂ ਤਾਜ਼ੀਆਂ ਗੱਲਾਂ ਜਿਹੜੀਆਂ ਵੱਖ-ਵੱਖ ਥਾਵਾਂ ਤੋਂ ਆ ਰਹੀਆਂ ਨੇ, ਔਰ ਇਹ ਆ ਵੀ ਕਿਵੇਂ ਰਹੀਆਂ ਨੇ, ਉੱਪਰੋਂ ਕਈ ਵਾਰ ਰਿਟਨ ਆਰਡਰ ਬਣੀ ਹੁੰਦਾ। ਇੱਕ ਚਿੱਠੀ ਲੁਧਿਆਣੇ ਦੇ ਇੱਕ ਤਹਿਸੀਲਦਾਰ ਨੇ ਕੱਢੀ ਹੋਈ ਹੈ। ਉਹ ਚਿੱਠੀ ਕੀ ਹੈ ਕਿ ਲੁਧਿਆਣੇ ਦਾ ਡਿਪਟੀ ਕਮਿਸ਼ਨਰ ਨੇ ਦੇ ਜ਼ੁਬਾਨੀ ਹੁਕਮਾਂ ਮੁਤਾਬਕ, ਉਹਨਾਂ ਨੇ ਮੌਖਿਕ ਹੁਕਮ ਦਿੱਤੇ ਨੇ, ਲਿਖ ਕੇ ਨਹੀਂ ਦਿੱਤੇ, ਕਿ ਤੁਹਾਡੇ ਆ ਜਿਹੜੀਆਂ ਦਾਇਰੇ ਦੇ ਵਿੱਚ ਆਉਂਦੀਆਂ ਕਿਹੜੀਆਂ ਜ਼ਮੀਨਾਂ ਹੈਗੀਆਂ ਨੇ ਜਿਨ੍ਹਾਂ ਨੂੰ ਨਿਸ਼ਾਨਦੇਹੀ ਕਰਕੇ ਵੇਚਿਆ ਜਾ ਸਕਦਾ ਹੈ, ਅੱਗੇ ਜਾ ਕੇ ਇਹਨਾਂ ਨੂੰ ਲਾਭਕਾਰੀ ਮੁੱਲ ਲੈ ਕੇ ਕਿਤੇ ਹੋਰ ਬਾਕੀ ਦੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ। ਇਹਦੇ 'ਚ ਕੁਝ ਉਹ ਜ਼ਮੀਨਾਂ ਨੇ, ਇੱਕ ਦੀ ਚਰਚਾ ਬਹੁਤ ਪਹਿਲਾਂ ਹੋਈ ਸੀ ਜਦੋਂ ਅਮਰਿੰਦਰ ਸਿੰਘ ਦੀ ਪਹਿਲੀ ਸਰਕਾਰ ਸੀ, ਕਿ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਬਿਹਤਰ ਤਰੀਕੇ ਦੇ ਨਾਲ ਡਿਵੈਲਪ ਕਰਾਂਗੇ, ਰੁਜ਼ਗਾਰ ਮਿਲੂਗਾ, ਰਿਸਰਚ ਹੋਇਆ ਕਰੇਗੀ, ਖੇਤੀ ਦੇ ਖੇਤਰ 'ਚ ਕਮਾਲ ਹੋ ਜਾਏਗੀ। ਤਾਂ ਜਿਹੜਾ ਇੱਕ ਲਗਭਗ ਤਿੰਨ ਸੌ ਏਕੜ ਦਾ ਫਾਰਮ, ਲਾਡੋਵਾਲ ਦੇ ਫਾਰਮ 'ਚੋਂ ਤਿੰਨ ਸੌ ਏਕੜ ਜ਼ਮੀਨ ਏਅਰਟੈਲ ਦੇ ਮਾਲਕ ਭਾਰਤੀ ਵਾਲੇ ਜਿਹੜੇ ਨੇ, ਭਾਰਤੀ ਕਾਰਪੋਰੇਸ਼ਨ, ਉਹਨਾਂ ਨੂੰ ਲੀਜ਼ ਤੇ ਦਿੱਤੀ ਸੀ। ਲੀਜ਼ ਤੇ ਦੇ ਕੇ ਜਿਹੜੇ ਕਾਰਨਾਂ ਕਰਕੇ ਉਹ ਲੀਜ਼ ਤੇ ਲਈ ਕਿ ਇੱਥੇ ਕੀ ਕੀ ਹੋਇਆ ਕਰੇਗਾ, ਨੈਟ ਹਾਊਸ ਲੱਗੇਗਾ, ਆਹ ਵੈਰਾਈਟੀਆਂ ਹੋਣਗੀਆਂ, ਅੱਗੇ ਨੂੰ ਰਿਸਰਚ ਹੋਇਆ ਕਰੇਗੀ, ਸੀਡ ਦੀ ਰਿਸਰਚ ਹੋਏਗੀ, ਉਹ ਨਹੀਂ ਹੋਇਆ ਕੁਛ। ਚੰਗੀ ਗੱਲ ਇੱਕ ਹੋਈ ਉਸ ਮਾਮਲੇ ਦੇ ਵਿੱਚ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਦੀ ਦੂਜੀ ਸਰਕਾਰ ਆਈ, ਉਸ ਸਮੇਂ ਲੀਜ਼ ਨਵਿਆਈ ਜਾਣੀ ਸੀ। ਲੀਜ਼ ਨਵਿਆਈ ਜਾਣੀ ਸੀ। ਇੱਕ ਸੁਹਿਰਦ ਆਈ ਏ ਐਸ ਅਫਸਰ ਨੇ ਇਹ ਦੱਸ ਪਾਈ ਕਿ ਜੀ ਇਹ ਜ਼ਮੀਨ ਦੀ ਲੀਜ਼ ਨਵਿਆਈ ਜਾਣੀ ਹੈ, ਪਰ ਉੱਥੇ ਹੋ ਕੁਝ ਨਹੀਂ। ਇਸੇ ਦੌਰਾਨ ਉਦੋਂ ਐਕਟਿਵ ਹੋਇਆ ਫਾਰਮਰ ਕਮਿਸ਼ਨ। ਫਾਰਮਰ ਕਮਿਸ਼ਨ ਦੇ ਅਜੇ ਵੀਰ ਜਾਖੜ ਚੇਅਰਮੈਨ ਸੀ, ਡਾਕਟਰ ਬਲਵਿੰਦਰ ਸਿੰਘ ਸਿੱਧੂ ਉਹ ਮੈਂਬਰ ਸੈਕਟਰੀ ਸੀ।
ਤਾਂ ਸੀਐਮਓ ਤੋਂ ਇੱਕ ਆਰਡਰ ਹੁੰਦਾ ਜਿਹੜਾ ਕਿ ਸੁਰੇਸ਼ ਕੁਮਾਰ ਉਹਨਾਂ ਦੇ ਆਰਡਰ ਤੇ ਆਇਆ। ਉਹਨੇ ਕੀ ਕੀਤਾ ਕਿ ਇਹਦੀ ਇੱਕ ਕਮੇਟੀ ਬਣਾਤੀ ਤੇ ਉਹ ਕਮੇਟੀ ਇਹਦੀ ਜਾਂਚ ਕਰੂਗੀ ਕਿ ਜਿਹੜੇ ਕੰਮ ਲਈ ਇਹ ਜ਼ਮੀਨ ਦਿੱਤੀ ਗਈ ਸੀ ਕੀ ਉਹ ਹੋ ਰਿਹਾ, ਜੇ ਪ੍ਰੋਪਰ ਹੋ ਰਿਹਾ ਤਾਂ ਲੀਜ਼ ਵਧਾ ਦਿੱਤੀ ਜਾਏਗੀ, ਜੇ ਨਹੀਂ ਹੋ ਰਿਹਾ ਤਾਂ ਲੀਜ਼ ਨਹੀਂ ਵਧਾਈ ਜਾਏਗੀ। ਮਤਲਬ ਇੱਕ ਰਿਪੋਰਟ ਦੇ ਦੇਵੇਗੀ ਕਮੇਟੀ, ਉਹ ਆਪਣੀਆਂ ਸਿਫਾਰਸ਼ਾਂ ਦੇ। ਉਹਦੇ ਚ ਪਾਇਆ ਇਹ ਗਿਆ ਕਿ ਜਿਹੜੇ ਪਾਏ ਗਏ ਸੀ ਨੈਟ ਲੁੱਟ ਹਾਊਸ ਐਵੇਂ ਖਾਲੀ ਪਏ, ਘਾਹ ਹੋ ਗਿਆ, ਬਾਕੀ ਕੁਝ ਨਹੀਂ ਹੈ। ਤਾਂ ਕਮੇਟੀ ਨੇ ਇੱਕ ਰਿਪੋਰਟ ਦਿੱਤੀ ਕਿ ਇਹ ਲੀਜ਼ ਨੂੰ ਨਹੀਂ ਵਧਾਇਆ ਜਾ ਸਕਦਾ ਕਿਉਂਕਿ ਜਿਹੜੇ ਕੰਮ ਲਈ ਉਹ ਲੈਣੀ ਸੀ ਉਹ ਕੰਮ ਹੋਇਆ ਹੀ ਨਹੀਂ। ਇਹਦਾ ਮਤਲਬ ਕਾਰਪੋਰੇਟ ਜਦੋਂ ਜ਼ਮੀਨਾਂ ਲੈਂਦਾ, ਜਿਹਨੂੰ ਤੁਸੀਂ ਕਹਿੰਦੇ, ਜਿਹਨੂੰ ਇਹ ਕਿਹਾ ਜਾਂਦਾ ਕਿ ਉਹ ਐਫੀਸ਼ੀਐਂਟ ਹੈ, ਉਹ ਕਾਬਲ ਹੈ, ਉਹਨਾਂ ਕੋਲ ਟੈਲੈਂਟ ਹੈ, ਤੇ ਉਹ ਪੱਕੀ ਕਰਕੇ ਦਿਖਾਏਗਾ ਤੁਹਾਨੂੰ, ਦੇਖਣਾ ਤੁਸੀਂ ਕੀ ਕਰਨਾ। ਜਦੋਂ ਉਹਦੀ ਰੀਅਲ ਸੈਂਸ ਦੇ ਵਿੱਚ, ਅਸਲੀਅਤ ਦੇ ਵਿੱਚ ਜਾਂਚ ਹੁੰਦੀ ਹੈ ਤਾਂ ਉਹ ਸਭ ਦੇ ਸਾਹਮਣੇ ਆ ਜਾਂਦਾ ਹੈ। ਚਲੋ ਸਿਫਾਰਸ਼ ਹੋ ਗਈ, ਇਹ ਲੀਜ਼ ਨਹੀਂ। ਪਰ ਕਿਹਾ ਜਾਂਦਾ, ਸੂਤਰ ਇਹ ਗੱਲ ਦੱਸਦੇ ਨੇ ਕਿ ਉਦੋਂ ਦੀ ਪੋਲੀਟੀਕਲ ਹਰਿਆਰਕੀ ਨੇ ਕੈਪਟਨ ਅਮਰਿੰਦਰ ਸਿੰਘ ਦੇ ਅਗਵਾਈ 'ਚ ਕੋਸ਼ਿਸ਼ ਹੋਈ ਕਿ ਭਾਰਤੀ ਨਾਲ ਕੋਈ ਡੀਲ ਹੋ ਜਾਏ, ਲੈਣ ਤਾਂ ਅੱਗੇ ਦੁਬਾਰਾ ਜੇ ਕਰਾਉਣੀ ਹੈ ਤਾਂ ਚੋਣਾਂ ਲੜਨੀਆਂ ਨੇ, ਅੱਗੇ ਆਉਣਾ ਵੀ ਹੈ ਤੇ ਇਹਨੂੰ ਥੋੜਾ ਜਿਹਾ ਅੱਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤਾਂ ਹੀ ਹੋ ਸਕਦੀ ਹੈ। ਔਰ ਉਹ ਡੀਲ ਡਨ ਨਹੀਂ ਹੋਈ, ਜਿਹੜਾ ਪੈਸਾ ਟਕਾ ਸਿਆਸਤਦਾਨ ਨੂੰ ਚਾਹੀਦਾ ਹੁੰਦਾ ਉਧਰ ਨਹੀਂ ਹੋਇਆ, ਤਾਂ ਕੁਦਰਤੀ ਉਹ ਤਿੰਨ ਸੌ ਏਕੜ ਜ਼ਮੀਨ ਬਚ ਗਈ, ਲੀਜ਼ ਕੈਂਸਲ ਹੋ। ਹੁਣ ਜਿਹੜੀ meeting Sanjeev Arora industry minister ਤੇ ਪਾਵਰ ਮਿਨਿਸਟਰ ਦੀ ਅਗਵਾਈ ਦੇ ਵਿੱਚ ਹੋਈ ਹੈ, ਇਹਨਾਂ ਦੀ ਅੱਖ ਉਸ ਤਿੰਨ ਸੌ ਏਕੜ ਤੇ ਤਾਂ ਆਈ ਗਈ। ਉਹ ਤਿੰਨ ਸੌ ਏਕੜ ਲੈਣੀ ਹੈ ਜਿਹੜੀ ਵਾਪਸ ਚਲੀ ਗਈ ਸੀ ਪੰਜਾਬ ਐਗਰੋ ਇੰਡਸਟਰੀ। ਦੂਜੀ ਗੱਲ, ਉਹਨਾਂ ਨੇ ਇੱਕ ਬਾਗਬਾਨੀ ਦੀ ਛਿਹੱਤਰ ਏਕੜ ਜ਼ਮੀਨ ਵੀ ਲੈਣੀ ਹੈ ਬਾਗਬਾਨੀ ਵਿਭਾਗ ਦੀ। ਪੰਜਾਬ ਡਾਇਵਰਸੀਫਿਕੇਸ਼ਨ ਦੀ ਮੰਗ ਕਰ ਰਿਹਾ ਲਗਾਤਾਰ ਇੰਨੇ ਲੰਮੇ ਸਮੇਂ ਤੋਂ। ਡਾਇਵਰਸੀਫਿਕੇਸ਼ਨ ਦਾ ਮਤਲਬ ਬਾਗਬਾਨੀ ਬਹੁਤ ਬੜਾ ਹਿੱਸਾ ਹੋ ਸਕਦਾ ਪੰਜਾਬ ਦੇ ਵਿੱਚ ਜੇ ਇੱਧਰ ਨੂੰ ਚਲੇ ਜਾਏ, ਜੇ ਉਹਦੇ ਚ ਰਿਸਰਚ ਹੋਏ, ਜੇ ਬਾਕੀ ਹੋਏ। ਉੱਥੇ ਜਿਹੜਾ ਬਾਗਬਾਨੀ ਦੇ ਵਿੱਚ ਜਿਹੜਾ ਵਿਕਾਸ ਕੇਂਦਰ ਹੈ, ਬਾਗਬਾਨੀ ਵਿਕਾਸ ਕੇਂਦਰ ਦੇ ਤੌਰ ਤੇ ਗਵਰਨਮੈਂਟ ਆਫ ਇੰਡੀਆ ਤੋਂ ਇੱਕ ਪ੍ਰੋਜੈਕਟ ਵੀ ਸੈਂਕਸ਼ਨ ਹੋਇਆ ਹੋਇਆ ਦੱਸਿਆ ਜਾਂਦਾ, ਪਰ ਉਹਦੀ ਜ਼ਮੀਨ ਵੀ ਲੈਣ ਤੇ ਹੱਕ ਹੈ। ਤੇ ਇਹ ਬਾਗਬਾਨੀ ਦਾ ਜਿਹੜਾ ਕੇਂਦਰ ਸੀ, ਪਹਿਲਾਂ ਅਕਾਲੀ ਗਵਰਨਮੈਂਟ ਵੇਲੇ ਮੱਤੇਵਾੜਾ ਦੇ ਨੇੜੇ ਇਹਨਾਂ ਦੀ ਤਿੰਨ ਸੌ ਏਕੜ ਜ਼ਮੀਨ ਲਈ ਗਈ। ਉਹ ਤਿੰਨ ਸੌ ਏਕੜ ਜ਼ਮੀਨ ਕਾਹਦੇ ਲਈ ਲਈ ਗਈ? ਸਟੱਡ ਫਾਰਮ ਬਣਾਉਣ ਵਾਸਤੇ। ਉਦੋਂ ਘੋੜਿਆਂ ਦਾ ਸ਼ੌਕ ਇੱਕ ਗੱਲ ਚੱਲੀ ਸੀ, ਉਦੋਂ ਇਹ ਵੀ ਚੱਲਿਆ ਸੀ ਕਿ ਉੱਥੇ ਰੇਸ ਕੋਰਸ ਬਣੇਗਾ ਤੇ ਬਾਕੀ ਦੀਆਂ ਚੀਜ਼ਾਂ ਹੋਣਗੀਆਂ, ਪਰ ਉਹ ਰੌਲੇ ਰੱਪੇ ਦੇ ਵਿੱਚ ਰਹਿ ਗਿਆ, ਜ਼ਮੀਨ ਲੈ ਲਈ ਗਈ।
ਤੇ ਉਹ ਜ਼ਮੀਨ ਦੇ ਬਦਲੇ ਇੱਥੇ ਛਿਹੱਤਰ ਏਕੜ ਦਿੱਤੀ ਗਈ ਸੀ, ਤਿੰਨ ਸੌ ਏਕੜ ਲੈ ਕੇ। ਹੁਣ ਇਹ ਛਿਹੱਤਰ ਏਕੜ ਵੀ ਜਾ ਰਹੀ ਹੈ, ਜਾਣ ਦਾ ਸਮਾਨ ਜਿਹੜਾ ਬੰਨ ਨੂੰ ਬੰਨ ਦਿੱਤਾ ਗਿਆ ਉਸ ਪਾਸੇ। ਇਸੇ ਤਰੀਕੇ ਦੇ ਨਾਲ ਇਸੇ ਲਾਡੋਵਾਲ ਫਾਰਮ ਦੇ ਵਿੱਚੋਂ ਪੰਦਰਾਂ ਸੌ ਏਕੜ ਜ਼ਮੀਨ PAU ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਮ ਰਜਿਸਟਰੀ ਕਰਾਈ ਹੋਈ। ਇਸ ਚੱਲ ਰਹੀ ਮੀਟਿੰਗ ਦੇ ਵਿੱਚ ਜਿਹੜੇ ਸੋਰਸ ਜੇ ਦੱਸਦੇ ਨੇ ਕਿ ਵਾਈਸ ਚਾਂਸਲਰ PAU ਦੇ ਵੀ ਬੈਠੇ ਹੋਏ ਸੀ, ਉਹਨਾਂ ਨੂੰ ਸਰਕਾਰ ਦੇ ਮੰਤਰੀ ਨੇ ਇਹ ਪ੍ਰਪੋਜ਼ਲ ਦਿੱਤੀ ਹੈ ਕਿ ਇਹ ਪੰਦਰਾਂ ਸੌ ਏਕੜ ਵੀ ਸਾਨੂੰ ਦੇ ਦਿਓ, ਤੁਹਾਨੂੰ ਕਿਤੇ ਹੋਰ ਲੈ ਦਿਓ। ਮਤਲਬ ਜਿਹੜੀ ਲੁਧਿਆਣੇ ਦੇ ਵਿੱਚ ਹੈ, ਜਿਹੜੀ ਬਹੁਤ ਮਹਿੰਗੀ ਜ਼ਮੀਨ ਵਿਕਣੀ ਹੈ, ਇਹ ਸਾਨੂੰ ਵੇਚਣ ਲਈ ਦੇ ਦਿਓ। ਇਹ ਉਹੋ ਜਿਹਾ ਹੀ ਕੰਮ ਹੈ ਜਿਵੇਂ ਮੰਡੀ ਬੋਰਡ ਵਾਲੀ ਮੰਡੀ ਦਾ ਸਵਾਲ ਹੈ। ਉਹ ਕਹਿੰਦੇ ਨੇ ਸੱਤ ਸੌ ਕਰੋੜ ਆਏਗਾ, ਕਿਤੇ ਦੋ ਸੌ ਏਕੜ ਲੈ ਕੇ ਦੂਰ ਮੰਡੀ ਬਣਾ ਲੈ। ਇਹ ਕਹਿੰਦੇ ਤੁਹਾਨੂੰ ਵੀ ਤੁਸੀਂ ਕੀ ਕਰਨਾ, ਰਿਸਰਚ ਫਾਰਮ ਹੀ ਹੈ ਤਾਂ ਉੱਥੇ ਜੇ ਰਿਸਰਚ ਫਾਰਮ ਖਤਮ ਹੋ ਜਾਣੇ, ਸੀਡ ਫਾਰਮ ਖਤਮ ਹੋ ਜਾਣੇ, ਤਾਂ ਜਿਹੜੀ ਗੱਲ ਕਿਸਾਨੀ ਇਹ ਕਰਦੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ ਦੇ ਮਾਲਕ, ਤੁਸੀਂ ਨਹੀਂ ਰਹਿਣੇ, ਕਿਉਂਕਿ ਸੀਡ ਦੇ ਮਾਮਲੇ ਸੀਡ ਬੁਨਿਆਦ ਹੈ ਐਗਰੀਕਲਚਰ ਬੀਜ ਜਿਹੜਾ, ਜੇ ਉਹਦੇ ਫਾਰਮ ਤੇ ਉਹਦੀ ਰਿਸਰਚ ਖਤਮ ਹੋ ਗਈ, ਟੋਟਲੀ ਕਾਰਪੋਰੇਟ ਦੇ ਰਹਿਮੋ ਕਰਮ ਤੇ ਹੋਏਗੀ ਖੇਤੀ। ਉਹ ਬੀਜ ਦੇਗਾ ਤਾਂ ਹੋਏਗੀ, ਜਾਂ ਜਿਹੋ ਜਿਹਾ ਦੇਗਾ ਉਹੋ ਜਿਹਾ ਬੀਜਣਾ ਪਏਗਾ, ਦੂਜਾ ਨਹੀਂ ਹੋਏਗਾ ਤਾਂ ਨਹੀਂ। ਇਧਰ ਨੂੰ ਸਰਕਾਰ ਇਸ ਪਾਸੇ ਵੱਲ ਚੱਲ ਰਹੀ। ਹਜੇ ਉੱਥੇ ਜ਼ਮੀਨ ਕੁਝ ਕੇਂਦਰ ਸਰਕਾਰ ਨੇ ਵੀ ਲਈ ਹੋਈ ਹੈ ਇਹਨਾਂ ਕੁਝ ਮਾਮਲੇ। ਇੱਕ ਮੇਜਰ ਰਿਸਰਚ ਫਾਰਮ ਮੱਕੀ ਦੀ ਖੋਜ ਹੁੰਦੀ ਹੈ ਜਿਹਦੇ ਤੇ ਕਹਿੰਦੇ ਛੇ ਸੌ ਏਕੜ ਦੇ ਵਿੱਚ ਹੈ, ਗਵਰਨਮੈਂਟ ਆਫ ਇੰਡੀਆ ਦੇ ਕੋਲ ਹੈ। ਹੁਣ ਇਹ ਨਹੀਂ ਪਤਾ ਉੱਥੇ ਰਿਸਰਚ ਕਿੰਨੀ ਹੋਈ ਹੈ, ਹੁਣ ਤੱਕ ਹੋ ਵੀ ਰਹੀ ਹੈ ਜਾਂ ਨਹੀਂ ਹੋ ਰਹੀ, ਉਹ ਵੀ ਇਸ ਦਾਇਰੇ ਦਾ ਹਿੱਸਾ ਤੇ ਲੈ ਸਕਦੇ ਨੇ ਜਾਂ ਨਹੀਂ ਲੈ ਸਕਦੇ, ਕੀ ਕਰਨਗੇ ਇਹ ਉਸ ਤੋਂ ਬਾਅਦ ਦੀ ਗੱਲ। ਔਰ ਇਸੇ ਢੰਗ ਦੇ ਨਾਲ ਇੱਕ ਪੰਜ ਸੌ ਏਕੜ ਜ਼ਮੀਨ ਬੋਰਲਾਗ ਇੰਸਟੀਚਿਊਟ ਦੀ ਹੈ, ਜਿਹੜੇ ਵੱਡੇ ਸਾਇੰਟਿਸਟ ਬੋਰਲਾਗ ਦੇ ਨਾਂ ਤੇ ਇੰਸਟੀਚਿਊਟ ਬਣੀ ਹੈ, ਉਹਨਾਂ ਨੂੰ ਰਿਸਰਚ ਦੇ ਤੌਰ ਤੇ ਦਿੱਤੀ ਹੋਈ ਹੈ। ਅੱਖ ਕਹਿੰਦੇ ਨੇ ਉਹਦੇ ਤੇ ਵੀ ਹੈ, ਉਹ ਦਿੱਤੀ ਜਾ ਸਕਦੀ ਹੈ, ਨਹੀਂ ਦਿੱਤੀ ਜਾ ਸਕਦੀ ਹੈ, ਉਹ ਤੋਂ ਬਾਅਦ ਦੇ ਸਵਾਲ ਨੇ ਕਿਸੇ ਨਾ ਕਿਸੇ ਰੂਪ ਵਿੱਚ। ਔਰ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਬੇਹੱਦ ਜ਼ਰੂਰੀ ਨੇ, ਤੁਹਾਨੂੰ ਦੇਖਣ ਦੀ ਲੋੜ ਹੈ ਕਿ ਕਿੱਧਰ ਨੂੰ ਜਾ ਰਹੀ ਹੈ ਇਹ ਸਾਰੀ ਦੀ ਸਾਰੀ ਲੈਂਡ ਦਾ ਜਿਹੜਾ ਮਾਮਲਾ ਜਾਂ ਬਾਕੀ ਦੇ ਚੀਜ਼ਾਂ। ਇਹਦੇ ਕਰਕੇ ਬਾਕੀ ਦੀ ਹੋਰ ਲੈਂਡ ਵੀ, ਹੋਰ ਜਿਹੜੀਆਂ ਜ਼ਮੀਨਾਂ ਵੀ ਨੇ, ਉਹਨਾਂ ਤੇ ਲਗਾਤਾਰ ਅੱਖ ਕੀਤੀ ਹੋਈ ਹੈ। ਔਰ ਜੇਕਰ ਤੁਸੀਂ ਆਪ ਇਹਦੇ ਤੇ ਚੇਤਨ ਨਾ ਹੋਏ ਤਾਂ ਕਿਸੇ ਵੀ ਰੂਪ ਦੇ ਵਿੱਚ ਇਹ ਜ਼ਮੀਨਾਂ ਬਚਣੀਆਂ ਨਹੀਂ। ਇਹਦੇ ਤੇ ਆਰਡਰ ਹੋ ਗਏ, ਕਾਨੂੰਗੋਆਂ ਦੀਆਂ ਡਿਊਟੀਆਂ ਲੱਗ ਗਈਆਂ, ਪਟਵਾਰੀਆਂ ਦੀਆਂ ਡਿਊਟੀਆਂ ਲੱਗ ਗਈਆਂ, ਅੱਗੇ ਆਕਸ਼ਨ ਹੀ ਤੁਹਾਨੂੰ ਦਿਖਾਈ ਦੇਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁੰਦਾ ਹੈ। ਔਰ ਇਹ ਜ਼ਮੀਨਾਂ ਜੇ ਜਾਣਗੀਆਂ ਤੇ ਇਹਦਾ ਸਵਾਲ ਸਭ ਤੋਂ ਬੜਾ ਕਿਸਾਨ ਜਥੇਬੰਦੀਆਂ, ਸਮਾਜ ਦੇ ਬਾਕੀ ਹਿੱਸੇ, ਉਹਨਾਂ ਤੇ ਹੈ ਕਿ ਬਾਰ-ਬਾਰ ਇਹ ਗੱਲਾਂ ਦਾ ਕੁਐਸਚਨ ਨਹੀਂ, ਲੈਂਡ ਓਵਰਆਲ ਹੈ, ਕੱਲੀ ਨਿੱਜੀ ਲੈਂਡ ਜਾਂਦੀ ਹੈ ਉਹਦੇ ਨਾਲ ਹੀ ਨਹੀਂ ਕਿ ਪੰਜਾਬ ਬਚ ਗਿਆ, ਤੁਹਾਡੀ ਜ਼ਮੀਨ ਬਚ ਗਈ। ਜੇ ਸ਼ਾਮਲਾਟ ਜ਼ਮੀਨ ਚੱਲਦੀ ਜਾਂਦੀ ਹੈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਔਰ ਜਿਵੇਂ ਜ਼ਮੀਨਾਂ ਉਹ ਲੈ ਰਹੇ ਨੇ, ਕਿਹੜੇ ਫੰਕਸ਼ਨ ਲਈ ਲੈ ਰਹੇ ਨੇ, ਜਿਹੜੇ ਕੰਮ ਨੂੰ, ਰਾਜਪੁਰੇ ਵਾਲੀ ਜ਼ਮੀਨ ਤੁਹਾਡੇ ਸਾਹਮਣੇ ਹੈ, ਚਾਰ ਸੌ ਉਣਹੱਤਰ ਏਕੜ ਜ਼ਮੀਨ ਖਾਲੀ ਪਈ ਹੈ ਤੇ ਉਹ ਅੱਗੇ ਵੇਚ ਗਏ ਨੇ ਇੱਕ ਸੌ ਸਤਾਰਾਂ ਕਰੋੜ ਦੀ, ਜਿਹੜੀ ਲਈ ਸੀ ਕਿਤੇ ਇੰਡਸਟਰੀ ਲਾਉਣ ਦੇ ਵਾਸਤੇ, ਉਹਦੇ ਬਾਰੇ। ਔਰ ਉਹ ਇਸੇ ਢੰਗ ਨਾਲ ਅੱਗੇ ਤੋਂ ਅੱਗੇ ਜ਼ਮੀਨਾਂ ਵਿਕਣਗੀਆਂ ਜਿਹੜੀਆਂ ਬਾਕੀ ਦੀਆਂ ਪਈਆਂ। ਔਰ ਇਹ ਡਿਵੈਲਪਮੈਂਟ ਹੈ ਆਉਣ ਵਾਲੇ ਦਿਨਾਂ ਦੀ, ਇਹ ਨਿਵੇਸ਼ ਹੈ ਜਿਹਨੂੰ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਉਸ ਲੈਵਲ ਦੇ ਉੱਤੇ ਕਰਦੇ ਹਾਂ। ਇਹ ਬੇਹੱਦ ਉਜਾੜੇ ਦਾ ਬੇਹੱਦ ਨਾਜ਼ੁਕ ਦੌਰ ਹੈ। ਇਹ ਕੇਵਲ ਮੀਟਿੰਗਾਂ ਕਰਕੇ, ਕੇਵਲ ਪ੍ਰੈਸ ਬਿਆਨਾਂ ਵਾਲਾ ਸਵਾਲ ਨਹੀਂ ਹੈ। ਇਹਦੇ ਤੇ ਐਕਸ਼ਨ ਮੋਡ ਤੋਂ ਬਿਨਾਂ ਗਵਰਨਮੈਂਟ ਆਪਣੇ ਚਾਲ ਚੱਲ ਰਹੀ ਹੈ, ਉਹਦੇ ਤੇ ਕੋਈ ਅਸਰ ਨਹੀਂ ਹੈ ਉਸ ਪੱਧਰ ਦਾ ਜਾ ਕੇ। ਲੈਂਡ ਪੂਲਿੰਗ ਹੋ ਗਈ, ਇਹਦੇ ਲਈ ਬੈਠਣ ਦਾ, ਚੈਨ ਨਾਲ ਬੈਠਣ ਦਾ ਕੁਐਸਚਨ ਨਹੀਂ ਹੈ, ਵਾਪਸ ਹੋ ਗਈ। ਆ ਜਿਹੜਾ ਇੱਕ ਵੱਢ ਕਹਿੰਦੇ ਨੇ ਖੁੱਲ ਗਿਆ ਉਸ ਪੱਧਰ ਦੇ ਉੱਤੇ, ਇਹਨੂੰ ਵੀ ਦੇਖਣ ਦਾ ਸਵਾਲ ਹੈ ਕਿਸੇ ਨਾ ਕਿਸੇ। ਦੂਜਾ ਸਵਾਲ ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ ਉਹ ਹੈ, ਬਹੁਤ ਬੜਾ ਸੈਕਸ਼ਨ ਹੈ ਸੁਸਾਇਟੀ ਦਾ ਪੰਜਾਬ ਲਈ, ਖਾਸ ਤੌਰ ਤੇ ਵੱਖ-ਵੱਖ ਮਾਮਲੇ ਦੇ ਵਿੱਚ। ਆਈਪੀਐਸ ਅਫਸਰ ਜਿਹੜੇ ਨੇ ਖੁਦਕਸ਼ੀ ਨੋਟ ਅੱਠ ਪੰਨਿਆਂ ਦਾ ਲਿਖਿਆ, ਔਰ ਕਿੰਨੇ ਹੀ ਅਫਸਰਾਂ ਨੇ ਕਿਸ ਢੰਗ ਦੇ ਨਾਲ ਉਹ ਕਹਿੰਦਾ ਮੇਰੇ ਜੀਵਨ ਦੇ ਵਿੱਚ ਘੁੱਟਣ ਪੈਦਾ ਕੀਤੀ ਕਿ ਮੈਂ ਆਪਣੇ ਆਪ ਇਸ ਲਈ ਖੁਦਕੁਸ਼ੀ ਕਰ ਰਿਹਾ। ਉਹਨਾਂ ਦੀ ਵਾਈਫ ਆਈ ਮਤਲਬ ਆਈਏਐਸ ਅਫਸਰ ਹੈ, ਤੇ ਆਈਏਐਸ ਅਫਸਰ ਐਸੋਸੀਏਸ਼ਨ ਜਿਹੜੇ ਬਿਊਰੋਕਰੇਟ ਬਹੁਤ ਘੱਟ ਕਦੇ ਰਿਐਕਟ ਕਰਦੇ ਨੇ, ਹਰਿਆਣੇ ਦੀ ਆਈਏਐਸ ਅਫਸਰਾਂ ਦੀ ਐਸੋਸੀਏਸ਼ਨ ਨੇ ਇੱਕ ਰੈਜੂਲੇਸ਼ਨ ਪਾਇਆ, ਇੱਕ ਮਤਾ ਪਾਇਆ, ਜਿਨ੍ਹਾਂ ਨੇ ਚੀਫ ਮਿਨਿਸਟਰ ਨੂੰ ਇਹ ਕਿਹਾ ਕਿ ਇਹਦੀ ਨਿਰਪੱਖ ਜਾਂਚ ਹੋ ਕੇ ਔਰ ਐਫ ਆਈ ਆਰ ਵੀ ਦਰਜ ਹੋਵੇ, ਬਣਦੀ ਜਾਂਚ ਵੀ ਨਿਰਪੱਖ ਹੋਵੇ ਤੇ ਬਣਦੀਆਂ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ ਨੇ। ਔਰ ਇਸੇ ਢੰਗ ਨਾਲ ਇਹ ਮੁੱਦਾ ਹੁਣ ਪੋਲੀਟੀਕਲ ਰੰਗਤ ਵੀ ਲੈਂਦਾ ਜਾ ਰਿਹਾ ਉਸ ਪੱਧਰ ਦੇ ਉੱਤੇ। ਇੱਕ ਛੱਤੀ ਬਰਾਦਰੀਆਂ ਨੇ ਇੱਕ ਕਮੇਟੀ ਬਣਾਈ ਹੈ ਜਿਹਦੇ ਚੋਂ ਇੱਕੀ ਮੈਂਬਰੀ ਐਕਸ਼ਨ ਕਮੇਟੀ ਹੈ। ਉਹ ਐਕਸ਼ਨ ਕਮੇਟੀ ਨੇ ਅੱਗੇ ਫਰਦਰ ਜਿਹੜੇ ਦੱਬੀਆਂ ਕੁਚਲੀਆਂ ਕੌਮਾਂ ਨੇ, ਜਾਤਾਂ ਨੇ, ਉਹਨਾਂ ਦੇ ਨਾਂ ਤੇ ਇੱਕ ਸੰਘਰਸ਼ ਸਟਾਰਟ ਕਰਨ ਦਾ ਫੈਸਲਾ ਕੀਤਾ ਔਰ ਉਹ ਉਹਨਾਂ ਦੇ ਨਾਂ ਤੇ ਹੀ ਐਕਸ਼ਨ ਕਮੇਟੀ ਬਣੀ ਹੈ। ਉਹਨਾਂ ਨੂੰ ਸ਼ਹੀਦ ਕਰਾਰ ਦਿੱਤੇ ਹੋਏ, ਉਹਨਾਂ ਦਾ ਨਾਂ ਲਾ ਕੇ ਅੱਗੇ ਇਹ ਕਿਹਾ ਕਿ ਇਹ ਐਕਸ਼ਨ ਕਮੇਟੀ ਅੱਗੇ ਫਰਦਰ ਕਾਰਵਾਈ ਕਰੇਗੀ, ਇੱਕ ਇਕੱਠ ਰੱਖ ਕੇ ਅਗਲੀ ਸਟ੍ਰੈਟਜੀ ਅਪਣਾਏਗੀ। ਔਰ ਮਾਮਲਾ ਸਿਆਸੀ ਰੰਗਤ ਇਸ ਰੂਪ ਦੇ ਵਿੱਚ ਰਹਿ ਗਿਆ। ਪੰਜਾਬ ਦੇ ਚੀਫ ਮਿਨਿਸਟਰ ਵੀ ਅੱਜ ਹੁਣ ਜਦੋਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਉਹਨਾਂ ਦੇ ਘਰ ਚਲੇ ਗਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲਣ ਚਲੇ ਗਏ ਨੇ। ਚੌਵੀ ਸੈਕਟਰ ਦੇ ਵਿੱਚ ਜਿੱਥੇ ਘਰ ਹੈ। ਇਹ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜਾ ਕੇ ਆਏ ਨੇ ਉਹਨਾਂ ਦੀ ਪਾਰਟੀ ਦੇ। ਉਹਦੇ ਨਾਲ ਹੀ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਜਾ ਕੇ ਆਏ ਨੇ, ਜਿਹੜੇ ਸਾਬਕਾ ਚੀਫ ਮਿਨਿਸਟਰ ਨੇ। ਸੋਨੀਆ ਗਾਂਧੀ ਨੇ ਚਿੱਠੀ ਲਿਖੀ ਹੈ ਉੱਥੋਂ ਕਿ ਇਨਸਾਫ ਉਸ ਲੈਵਲ ਦੇ ਉੱਤੇ ਮਿਲਣਾ ਚਾਹੀਦਾ। ਮਾਇਆਵਤੀ ਨੇ, ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਨੇ, ਉਹਨੇ ਵੀ ਇਹ ਮੰਗ ਕੀਤੀ ਹੈ ਕਿ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਗਲਤ ਹੈ ਇਸ ਲੈਵਲ ਤੇ। ਇਹ ਮੁੱਦਾ ਨੈਸ਼ਨਲ ਮੁੱਦਾ ਬਣਦਾ ਜਾ ਰਿਹਾ, ਕਿਉਂਕਿ ਇਹ ਮੁੱਦਾ ਹੁਣ ਇੱਕ ਮਤਲਬ ਵਿਅਕਤੀ ਦਾ ਨਾ ਰਹਿ ਕੇ ਇੱਕ ਭਾਈਚਾਰੇ ਦਾ, ਇੱਕ ਵੱਡੇ ਪੱਧਰ ਦੇ ਉੱਤੇ ਹੋ ਰਹੀਆਂ ਐਟਰੋਸਿਟੀਜ਼ ਦਾ। ਉਹਦਾ ਕੀ ਇਹ ਬੀਜੇਪੀ ਨੂੰ ਓਵਰਆਲ ਮਹਿੰਗਾ ਪਏਗਾ? ਬਿਹਾਰ 'ਚ ਵੀ ਮਹਿੰਗਾ ਇਹਦਾ ਸੇਕ ਦਿਖਾਈ ਦੇਗਾ ਕਿਤੇ ਨਾ ਕਿਤੇ, ਨੈਸ਼ਨਲ ਲੈਵਲ ਤੇ ਵੀ ਦੇਗਾ ਔਰ ਪੂਰੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਗਾ, ਜੇਕਰ ਇਹਨੂੰ ਹੱਲ ਨਹੀਂ ਕੀਤਾ। ਤੇ ਇਹਦੇ ਤੇ ਥੋੜੀ ਬਹੁਤੀ ਕਾਰਵਾਈ, ਇੱਕ ਐਫ ਆਈ ਆਰ ਹੋਈ ਸੀ ਅੱਜ। ਉਹ ਕਹਿੰਦੇ ਸੀ ਕਿ ਪਰਿਵਾਰ ਤੋਂ ਪੁੱਛੇ ਬਿਨਾਂ ਡੈੱਡ ਬੋਡੀ ਜਿਹੜੀ ਆ ਉਹ ਲੈ ਕੇ ਚਲੇ ਗਏ, ਇਹੋ ਜਿਹੀਆਂ ਖਬਰਾਂ ਵੀ ਆਈਆਂ ਸੀ। ਪਰ ਜਦੋਂ ਪਰਿਵਾਰ ਨੇ ਕਾਊਂਟਰ ਕੀਤਾ ਕਿ ਤੁਸੀਂ ਐ ਨਹੀਂ ਕਰਾ ਸਕਦੇ, ਇਲੀਗਲ ਐ, ਕਿਵੇਂ ਕਰੋਗੇ ਤੁਸੀਂ ਪੋਸਟਮਾਰਟਮ ਕਰਾਓਗੇ, ਤਾਂ ਉਹਨਾਂ ਨੇ ਕਿਹਾ ਪੋਸਟਮਾਰਟਮ ਪਰਿਵਾਰ ਦੇ ਕਹਿਣ ਦੇ ਮੁਤਾਬਕ ਹੀ ਹੋਏਗਾ। ਪਰ ਨਾਲ ਦੀ ਨਾਲ ਇੱਕ ਗੱਲ ਇਹ ਕੀਤੀ ਹੈ, ਨਾਇਬ ਸਿੰਘ ਸੈਣੀ ਜਿਹੜੇ ਚੀਫ ਮਿਨਿਸਟਰ ਨੇ, ਉਹਨਾਂ ਤੇ ਪ੍ਰੈਸ਼ਰ ਬਣਦਾ ਜਾ ਰਿਹਾ। ਪ੍ਰੈਸ਼ਰ ਬਣਦੇ ਜਾਣ ਦੇ ਵਿੱਚ ਇੱਕ ਗੱਲ ਆਈ ਹੈ ਸਾਹਮਣੇ, ਉਹ ਇਹ ਕਿ ਜਿਹੜਾ ਉੱਥੋਂ ਦਾ ਐਸਪੀ ਹੈ ਰੋਹਤਕ ਦਾ, ਜਿਹਦਾ ਨਾਂ ਹੈ ਇਸ ਮਾਮਲੇ ਦੇ ਵਿੱਚ, ਉਹਨੂੰ ਹਟਾ ਦਿੱਤਾ ਗਿਆ, ਰਿਪਲੇਸ ਕਰ ਦਿੱਤਾ ਗਿਆ, ਉੱਥੋਂ ਨਵਾਂ ਐਸਪੀ ਕੋਈ ਉੱਥੇ ਲੱਗੇਗਾ। ਪਰ ਸਵਾਲ ਤਾਂ ਇਹ ਹੈ ਕਿ ਤੁਹਾਡੇ ਡੀਜੀਪੀ ਦਾ ਨਾਂ ਹੈ, ਤੁਹਾਡੇ ਐਸਪੀ ਦਾ ਨਾਂ ਹੈ, ਔਰ ਈਵਨ ਡੀਜੀਪੀ ਤਾਂ ਕਹਿੰਦੇ, ਇੱਥੋਂ ਤੱਕ ਕਹਿੰਦਾ ਚੀਫ ਸੈਕਟਰੀ ਨੂੰ ਵੀ ਪੁੱਛਿਆ ਜਾਣਾ ਚਾਹੀਦਾ। ਉਹਨਾਂ ਨੇ ਨਾਲ ਇੱਕ ਗੱਲ ਵੀ ਲਿਖੀ ਹੈ ਇਹ ਕਿ ਜਿਹੜਾ ਜਿਹੜਾ ਚੀਫ ਮਿਨਿਸਟਰ ਦਾ ਰਿਟਾਇਰ ਹੋਣ ਤੋਂ ਬਾਅਦ ਵੀ ਜਿਹੜੇ ਵਧੀਕ ਚੀਫ ਸੈਕਟਰੀ, ਪ੍ਰਿੰਸੀਪਲ ਸੈਕਟਰੀ ਦੇ ਨਾਂ ਤੇ ਕੰਮ ਕਰਦੇ ਸੀਗੇ ਖੁੱਲਰ ਸਾਹਿਬ, ਉਹਨਾਂ ਨੇ ਇਕੱਲੀ ਸੁਣਵਾਈ ਕੀਤੀ ਸੀ, ਬਾਕੀ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਮੇਰੀ ਕਦੇ, ਔਰ ਸਗੋਂ ਮੇਰੇ ਖਿਲਾਫ ਇਹ ਸਾਰੀਆਂ ਚੀਜ਼ਾਂ ਵਾਪਰੀਆਂ। ਜਿੰਨੇ ਵੀ ਪੋਲੀਟੀਸ਼ੀਅਨ ਗਏ, ਉਹਨਾਂ ਨੇ ਪਰਿਵਾਰ ਜਾਂ ਆਲੇ ਦੁਆਲੇ ਸੁਣ ਕੇ ਕਿਹਾ ਕਿ ਉਹ ਅਫਸਰ ਲਗਾਤਾਰ ਲੜ ਰਿਹਾ ਸੀ ਦੱਬੇ ਕੁਚਲਿਆਂ ਦੇ ਮਾਮਲੇ ਦੇ ਵਿੱਚ, ਬਾਕੀ ਦੇ ਮਾਮਲਿਆਂ ਦੇ ਵਿੱਚ ਵੀ, ਔਰ ਉਹਦਾ ਰੈਪੂਟੇਸ਼ਨ ਕੰਮ ਦੇ ਮਾਮਲੇ 'ਚ ਕਾਬਲ ਅਫਸਰ ਵਾਲਾ ਸੀ। ਬਾਕੀ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਵੀ ਚੀਜ਼ਾਂ ਨੇ। ਹੁਣ ਇਹ ਮਾਮਲਾ ਜਦੋਂ ਪੋਲੀਟੀਕਲ ਸ਼ੇਪ ਲੈ ਚੁੱਕਿਆ, ਤਾਂ ਮਾਮਲਾ ਕੀ ਇਕੱਲਾ ਇੰਡੀਵਿਜੂਅਲ ਜਾਂ ਓਵਰਆਲ ਜਿਹੜੇ ਇਸ਼ੂਜ਼ ਨੇ ਇਸ ਨਾਲ ਸੰਬੰਧਿਤ, ਕਮਿਊਨਿਟੀਆਂ ਨਾਲ ਸੰਬੰਧਿਤ, ਵੱਖ-ਵੱਖ ਟਾਈਪ ਦੇ ਵਖਰੇਵਿਆਂ ਦੇ ਸਵਾਲ ਨੇ, ਉਹਨਾਂ ਵਖਰੇਵਿਆਂ ਨੂੰ ਐਡਰੈਸ ਕਰਨ ਦੇ ਵਾਸਤੇ ਇਹ ਕਿਸ ਲੈਵਲ ਦਾ ਕੋਈ ਅਸਰਅੰਦਾਜ਼ ਹੋਏਗਾ, ਸਮਾਜ ਇਹਦੇ ਤੇ ਕਿੰਨੀ ਕੁ ਚਰਚਾ ਕਰੇਗਾ, ਕਿੰਨੀਆਂ ਕੁ ਹੋਏਗਾ, ਔਰ ਇਹਦਾ ਅਸਰ ਜਿਵੇਂ ਰੋਹਿਤ ਵੇਮੁਲਾ ਦਾ ਹੋਇਆ ਸੀ ਹੈਦਰਾਬਾਦ ਯੂਨੀਵਰਸਿਟੀ ਦੇ ਰਿਸਰਚ ਸਕਾਲਰ ਦਾ, ਦੇਸ਼ ਦੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਇਹਦੇ ਤੇ ਗੱਲਾਂ ਚੱਲੀਆਂ, ਚਰਚਾਵਾਂ ਹੋਈਆਂ, ਪਰ ਕੱਲੀਆਂ ਚਰਚਾ ਤੱਕ ਰਹਿਣ ਦੇ ਨਾਲ ਜਦੋਂ ਇਹ ਉਹ ਕਮਿਊਨਿਟੀ ਹੈ, ਇਹ ਉਹ ਐਲੀਟ ਕਲਾਸ ਹੈ, ਜਿਹੜੀ ਕਲਾਸ ਉੱਪਰਲੇ ਥਾਂ ਬਹਿੰਦੀ ਹੈ, ਜਿਹਨਾਂ ਕੋਲੇ I A S, I P S, political ਪਰਿਵਾਰ ਨੇ, ਜਿਨ੍ਹਾਂ ਦਾ ਜੋੜ ਤਾਕਤਵਰ ਲੋਕਾਂ 'ਚ ਮੰਨਿਆ ਜਾਂਦਾ। ਜੇ ਤਾਕਤਵਰ ਦੇ ਦੌਰ ਦੇ ਵਿੱਚ ਐਲੀਟ ਕਲਾਸ ਦੇ ਵਿੱਚ ਵੀ ਉੱਥੇ ਇਸ ਲੈਵਲ ਦੇ ਮਾਹੌਲ ਕਾਸਟ ਦੇ ਆਧਾਰ ਤੇ ਚੱਲਦੇ ਨੇ, ਤਾਂ ਜਾਤ ਦਾ ਜਿਹੜਾ ਸਵਾਲ ਹੈ, ਜਿਹੜਾ ਅਨਐਡਰੈਸਡ ਹੈ ਬੜੇ ਲੰਮੇ ਸਮੇਂ ਤੋਂ, ਕੇਵਲ ਵੋਟ ਬੈਂਕ ਦਾ ਹਿੱਸਾ ਬਣ ਗਿਆ। ਪੋਲੀਟੀਸ਼ੀਅਨ ਵੀ ਤਾਂ ਬਹੁਤੇ ਆ ਰਹੇ ਨੇ ਕਿਉਂਕਿ ਵੋਟ ਹੈ, ਉਹਦੇ ਨਾਲ ਜੁੜੀ ਭਾਵਨਾਵਾਂ ਜੁੜੀਆਂ। ਕੀ ਅਸੀਂ ਵੋਟ ਤੋਂ ਉੱਪਰ ਉੱਠ ਕੇ, ਜਿਵੇਂ ਰੋਹਿਤ ਵੇਮੁਲਾ ਨੇ ਆਪਣੀ ਚਿੱਠੀ ਚ ਲਿਖਿਆ, ਕਿਸੇ ਆਪਣੇ ਬੰਦਿਆਂ ਨੂੰ ਨਾਗਰਿਕ ਹੋਣ ਦਾ ਅਹਿਸਾਸ ਕਰਾਵਾਂਗੇ ਕਿ ਤੁਸੀਂ ਸਾਡੇ ਸਿਟੀਜ਼ਨ, ਹਰ ਨਾਗਰਿਕ ਦਾ ਕਾਨੂੰਨ ਦੇ ਮਾਮਲੇ 'ਚ ਬਰਾਬਰ ਦਾ ਹੱਕ, ਤੇ ਹਰ ਉਹ ਹੱਕ ਜਿੱਥੇ ਵੀ ਕਿਤੇ ਵਿਤਕਰਾ ਹੋਏਗਾ ਤਾਂ ਉਹਨੂੰ ਕਾਨੂੰਨ ਇਨਸਾਫ ਦਿਵਾਏਗਾ। ਕਿ ਇੱਧਰ ਨੂੰ ਵੀ ਤੁਰ ਸਕਦੀ ਹੈ ਇਹ ਡਿਬੇਟ, ਇੱਧਰ ਨੂੰ ਜਾਏਗੀ, ਉਹ ਇੱਕ ਅਲੱਗ ਗੱਲ। ਵੈਸੇ ਚੀਫ ਮਿਨਿਸਟਰ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਆਏ। ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਉਹਨਾਂ ਨੇ ਨਾ ਕੇਵਲ ਇਹ ਮੁੱਦਾ ਵੀ ਉਠਾਇਆ ਰਾਜਪਾਲ ਦੇ ਨਾਲ ਕਿ ਇੱਕ ਵੱਡੀ ਗੱਲ ਹੈ ਜਿਹੜੀ ਇਸ ਲੈਵਲ ਤੇ ਹੋਈ ਹੈ, ਇਹਦੀ ਜਾਂਚ ਉਸ ਪੱਧਰ ਤੇ ਹੋਣੀ ਚਾਹੀਦੀ ਹੈ। ਉੱਥੇ ਨਾਲ ਦੀ ਨਾਲ ਉਹਨਾਂ ਨੇ ਹੜ੍ਹਾਂ ਵਾਲਾ ਸਵਾਲ, ਹੜ੍ਹਾਂ ਦੇ ਮਾਮਲੇ 'ਚ ਜਿਹੜਾ ਕਲੇਸ਼ ਚੱਲ ਰਿਹਾ ਹੈ ਉਹ ਇਹ ਚੱਲ ਰਿਹਾ ਕਿਉਂਕਿ ਗਵਰਨਮੈਂਟ ਆਫ ਇੰਡੀਆ ਲਗਾਤਾਰ ਕਹਿ ਰਹੀ ਹੈ ਕਿ ਤੁਸੀਂ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਈਆ ਜਿਹੜਾ ਤੁਹਾਡੇ ਕੋਲ ਪਿਆ ਉਹਨੂੰ ਖਰਚੋ, ਬਾਕੀ ਦਾ ਸਾਨੂੰ ਡਿਟੇਲ ਭੇਜੋ, ਜੇ ਫਿਰ ਵੀ ਲੋੜ ਹੋਏਗੀ ਤਾਂ ਤੁਹਾਡੇ ਨਾਲ ਕੋਈ ਗੱਲ ਕਰਾਂਗੇ, ਨਹੀਂ ਤਾਂ ਨਹੀਂ। ਪੰਜਾਬ ਦੇ ਗਵਰਨਰ ਨੇ ਵੀ ਇਹ ਬਿਆਨ ਦਿੱਤਾ ਸੀਗਾ ਕਿ ਇੰਨੇ ਪੈਸੇ ਪਏ ਨੇ ਔਰ ਉਹ ਪੈਸੇ ਤੁਹਾਨੂੰ ਖਰਚੋ, ਤੁਹਾਡੇ ਕੋਲ ਆਏ ਹੋਏ ਨੇ, ਪਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਇਹ ਪੈਸਾ ਹੀ ਨਹੀਂ, ਉਹ ਖਰਚ ਹੋ ਸੇ, ਉਹਦਾ ਕਾਰਨ ਕੋਈ ਹੋਰ ਹੁੰਦਾ, ਹੋਰ ਤਰੀਕੇ ਨਾਲ ਖਰਚ ਹੋ ਜਾਂਦੇ ਨੇ, ਸਾਡੇ ਸਿਰੋਂ ਕਰਜ਼ਾ ਹੈਗਾ ਹੀ ਹੈ, ਸਾਨੂੰ ਕਿਤੋਂ ਹੋਰ ਪੈਕੇਜ ਦਿਓ। ਤੇ ਪਹਿਲੀ ਗੱਲ ਤਾਂ ਇਹੀ ਹੈ ਕਿ ਪੈਕੇਜ ਦੇ ਲਈ ਕਿੰਨੀ ਕੁ ਅਮਾਉਂਟ ਦਾ ਪੈਕੇਜ ਤੁਸੀਂ ਭੇਜਿਆ ਲਿਖ ਕੇ ਕਿ ਆਹ ਚੀਜ਼ਾਂ ਤੁਹਾਡੀਆਂ ਡਿਸਟਰੋਏ ਹੋਈਆਂ ਨੇ, ਉਹ ਬਣਾਉਣ 'ਚ ਮੁਸ਼ੱਕਤ ਬਹੁਤ ਕਰਨੀ ਪਈ ਹੈ, ਪਰ ਕਿਹਾ ਜਾ ਰਿਹਾ ਕਿ ਹੁਣ ਮੇਲ ਕਰ ਦਿੱਤਾ ਗਿਆ, ਤਾਲਮੇਲ ਉਹ ਹੋਏਗਾ ਜਦੋਂ ਚਰਚਾ ਹੋਏਗੀ ਉਦੋਂ ਬਾਅਦ ਪਤਾ ਲੱਗੇਗਾ। ਉਦੋਂ ਬਾਅਦ ਕਿ ਜਿਹੜੀਆਂ ਅਨਾਉਂਸਮੈਂਟਸ ਭਗਵੰਤ ਮਾਨ ਉਹਨਾਂ ਨੇ ਕੀਤੀਆਂ ਨੇ, ਆਹ ਦਿਆਂਗੇ ਅਸੀਂ, ਆਹ ਦੀਵਾਲੀ ਦੇ ਵੇਲੇ ਤੋਂ ਪਹਿਲਾਂ ਪਹਿਲਾਂ ਦੇ ਦਿਆਂਗੇ ਕਿਸਾਨਾਂ ਨੂੰ ਜਾਂ ਬਾਕੀ ਨੂੰ, ਕੀ ਇਹ ਹੁਣ ਗਵਰਨਰ ਕੋਲ ਇਸ ਕਰਕੇ ਗਏ ਕਿ ਤੁਸੀਂ ਵੀ ਗਵਰਨਮੈਂਟ ਆਫ ਇੰਡੀਆ ਨਾਲ ਤਾਲਮੇਲ ਕਰੋ ਜਾਂ ਬਾਕੀ ਨਾਲ ਕੁਝ ਪੈਸੇ ਸਾਨੂੰ ਦੇ ਦੇਣ ਤਾਂ ਕਿ ਅਸੀਂ ਅੱਗੇ ਦੇਣ ਜੋਗੇ ਹੋਈਏ, ਬਾਅਦ ਦੇ ਵਿੱਚ ਕੋਈ ਗੱਲ ਹੋਏਗੀ। ਉਹ ਮਾਮਲੇ ਨੂੰ ਵੀ ਇੱਕ ਦੇਖਣਾ ਪਊਗਾ ਕਿ ਕਿੱਡਾ ਕੁ ਹੈ, ਕੀ ਹੈ, ਗਵਰਨਰ ਸਾਹਿਬ ਕਿੰਨੀ ਸਪੋਰਟ ਕਰਦੇ ਨੇ, ਕਿੰਨੀ ਸਪੋਰਟ ਨਹੀਂ ਕਰਦੇ।
ਤੇ ਮਾਮਲਾ ਇਹ ਵੀ ਜਿਹੜਾ ਇਹ ਇਸ ਪੱਧਰ ਦੇ ਉੱਤੇ ਆਇਆ ਉਹ ਵੀ ਹੈ। ਹੁਣ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਸਰਕਾਰ ਗਈ ਹੈ ਇਹਨਾਂ ਦੇ ਘਰ ਦਲਿਤ ਐਕਸ਼ਨ ਦੇ ਤੌਰ ਦੇ ਉੱਤੇ, ਮਨੀਸ਼ ਸਿਸੋਦੀਆ ਵੀ ਗਏ ਨੇ, ਕੁਐਸਚਨ ਇੱਧਰ ਵੀ ਰਾਈਜ਼ ਹੁੰਦੇ ਨੇ, ਸਵਾਲ ਉੱਥੇ ਵੀ ਉੱਠਦੇ ਨੇ, ਇਹਨਾਂ ਪੋਲੀਟੀਕਲ ਧਿਰਾਂ ਦੇ ਉੱਤੇ ਵੀ ਉੱਠਦੇ ਨੇ। ਪਹਿਲੀ ਗੱਲ, ਸੱਤ ਰਾਜ ਸਭਾ ਮੈਂਬਰਾਂ ਦੇ ਵਿੱਚੋਂ ਕੋਈ ਵੀ ਸ਼ਡਿਊਲ ਕਾਸਟ ਨਹੀਂ ਹੈ। ਕਿਉਂ ਨਹੀਂ ਹੈ? ਜਦੋਂ ਤਾਕਤਵਰ ਦੇ ਨਾਲ ਵੀ ਇਹ ਹੋ ਸਕਦਾ ਤਾਂ ਬਿਨਾਂ ਤਾਕਤ ਤੋਂ, ਬਿਨਾਂ ਪ੍ਰਤੀਨਿਧਤਾ ਤੋਂ ਤਾਂ ਤੁਸੀਂ ਕੀ ਕਰੋਗੇ? ਪ੍ਰਤੀਨਿਧਤਾ ਤਾਂ ਚਾਹੀਦੀ ਹੁੰਦੀ ਹੈ ਕਿਸੇ ਵੀ ਮਾਮਲੇ 'ਚ, ਕਿਸੇ ਵੀ ਕਮਿਊਨਿਟੀ 'ਚ, ਸਾਰੇ ਮਾਮਲਿਆਂ ਦੇ ਵਿੱਚ। ਤੇ ਬਾਕੀ ਦੇ ਹੋਰ ਜਿਹੜੇ ਡਿਸੀਜਨ ਲੈਣ ਵਾਲੀਆਂ ਉਸ ਮਤਲਬ ਸੈਕਸ਼ਨ ਹੁੰਦੇ ਨੇ, ਕਿੱਥੇ ਨੇ, ਕਿਸ ਲੈਵਲ ਦਾ ਮਾਮਲਾ ਵਾਪਰ ਰਿਹਾ, ਜਾਂ ਇੱਕ ਸਮਾਜਿਕ ਤੌਰ ਤੇ ਤਾਣਾ ਬਾਣਾ ਜਿਸ ਲੈਵਲ ਦਾ ਬਣਿਆ ਹੁੰਦਾ ਹੈ, ਉਹ ਤਾਣੇ ਬਾਣੇ ਨੂੰ ਸੁਧਾਰਨ ਦੇ ਵਿੱਚ ਕਿੰਨਾ ਕੁ ਰੋਲ ਪਲੇ ਕਰ ਰਹੀ ਹੈ ਗਵਰਨਮੈਂਟ, ਕਿਸ ਲੈਵਲ ਦਾ ਕਰ ਰਹੀ ਹੈ, ਉਹ ਵੀ ਸਵਾਲ। ਬਹੁਤ ਸਾਰੀਆਂ ਪਾਰਟੀਆਂ ਨੇ ਸਮੇਤ ਆਮ ਆਦਮੀ ਪਾਰਟੀ ਇਹ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਡਿਪਟੀ ਚੀਫ ਮਿਨਿਸਟਰ ਇਸ ਭਾਈਚਾਰੇ ਚੋਂ ਬਣਾਵਾਂਗੇ। ਉਹ ਵਾਅਦੇ ਵੀ ਉੱਥੇ ਹੀ ਖੜੇ ਨੇ। ਇਹ ਸਾਰੀਆਂ ਚੀਜ਼ਾਂ ਕੀ ਇਮੋਸ਼ਨ ਤੱਕ ਰਹਿ ਜਾਣਗੀਆਂ? ਇਮੋਸ਼ਨ ਕੈਸ ਕਰਨਾ, ਜਜ਼ਬਾਤ ਜਜ਼ਬਾਤ ਨੂੰ ਕੇਵਲ ਦੇਖਣਾ ਕਿ ਪ੍ਰੈਕਟੀਕਲੀ ਸੋਸ਼ਲ ਜਸਟਿਸ ਦਾ ਜਿਹੜਾ ਸਿਸਟਮ ਹੈ, ਸਮਾਜਿਕ ਇਨਸਾਫ ਦੀ ਜਿਹੜੀ ਪ੍ਰਣਾਲੀ ਹੈ, ਸਾਡੀਆਂ ਪੋਲੀਟੀਕਲ ਧਿਰਾਂ ਤੇ ਸਾਡੀਆਂ ਬਿਊਰੋਕਰੇਟਿਕ ਸੈਟਅਪ ਇਹਦੇ ਤੋਂ ਅੱਗੇ ਤੁਰੇਗਾ? ਜੇ ਅੱਗੇ ਤੁਰੇਗਾ ਤਾਂ ਕੁਝ ਸ਼ਾਇਦ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ, ਇਹ ਸਮਝਿਆ ਜਾ ਸਕਦਾ ਕਿ ਇਹਨਾਂ ਦਾ ਕੋਈ ਅਸਰ ਹੋਇਆ, ਨਹੀਂ ਤਾਂ ਕਿ ਅੱਜ ਕੁਝ ਹੋਰ ਕੱਲ੍ਹ ਕੁਝ ਹੋਰ। ਜੇ ਉਹੀ ਹੋਏਗਾ ਕਿ ਸਾਹਿਬ ਦਾ ਕਿਹਾ ਸਿਰ ਮੱਥੇ, ਪਰਨਾਲਾ ਦਾ ਉੱਥੇ ਉੱਥੇ ਦਾ ਉੱਥੇ, ਤਾਂ ਸਮਾਜਿਕ ਜਿਹੜੀ ਤਬਦੀਲੀ ਦਾ ਸਵਾਲ ਹੈ, ਸਮਾਜ ਦੇ ਬਦਲਣ ਦਾ ਸਵਾਲ ਹੈ, ਉਹ ਸ਼ਾਇਦ ਉਸ ਪੱਧਰ ਦੇ ਉੱਤੇ ਨਹੀਂ ਹੋਏਗਾ। ਖੈਰ, ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ ਜੇ ਸਧਾਰਨ ਲੋਕਾਂ ਦੇ ਪੱਧਰ ਤੇ ਜਿਹੜਾ ਮੁੱਦਾ ਆਉਂਦਾ, ਜਦੋਂ ਉਹ ਲੋਕਾਂ ਚਰਚਾ ਦਾ ਵਿਸ਼ਾ ਬਣਦਾ ਤਾਂ ਤਬਦੀਲੀ ਥੋੜੀ ਬਹੁਤ ਹੋਵੇ, ਚਾਹੇ ਜਿੰਨੀ ਵੀ ਹੋਏਗੀ, ਤਾਂ ਅਵੱਸ਼ ਆਉਂਦੀ ਹੈ। ਜੇ ਇਹਨੂੰ ਐਲੀਟ ਕਲੱਬ ਤੇ ਹੀ ਛੱਡ ਦਿਓਗੇ ਫਿਰ ਤਬਦੀਲੀ ਸ਼ਾਇਦ ਉਸ ਲੈਵਲ ਤੇ ਨਹੀਂ ਆਉਂਦੀ। ਫਿਲਹਾਲ ਨਹੀਂ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।